ਤੁਸੀਂ, ਮੈਂ ਕਹਿੰਦਾ ਸੁਹਾਣਾ ਸਾਹਿਬ ਵੀਰੇ, ਬਸ ਤੁਸੀਂ ਸੱਚੇ ਦਿਲੋਂ ਮੰਗ ਕੇ ਵੇਖਿਓ ਕੁਛ।
ਸਹੀ ਗੱਲ ਆ।
ਵਾਹਿਗੁਰੂ ਨਾਲ ਹੀ ਚੱਲਦਾ। ਤੇ ਫਿਰ ਸਾਨੂੰ, ਕਿਉਂਕਿ ਪਿੰਡ ਵੀ ਨਾ ਸਾਡੇ ਘਰ ਦੇ ਨਾਲ ਗੁਰਦੁਆਰਾ ਸਾਹਿਬ ਆ। ਤੇ ਗੁਰਦੁਆਰਾ ਸਾਹਿਬ ਵੀ ਆਏ ਆ, ਮੇਰੀ ਪੜਦਾਦੀ, ਦਾਦੀ, ਹਾਂ, ਮੇਰੀ ਪੜਦਾਦੀ ਨੇ ਮਤਲਬ ਸੇਵਾ ਕੀਤੀ ਸੀ। ਜ਼ਮੀਨ, ਸਾਡੀ ਜ਼ਮੀਨ ਚੋਂ, ਅੱਛਾ। ਮੰਨ ਲਓ ਜ਼ਮੀਨ ਦੇ ਕੇ ਗੁਰਦੁਆਰਾ ਸਾਹਿਬ ਬਣਾਇਆ ਸੀ ਨਾ, ਸੇਵਾ।
ਦਾਨ ਕੀਤੀ ਸੀ।
ਹਾਂਜੀ, ਹਾਂਜੀ।
ਠੀਕ ਹੈ।
ਤੇ ਅਸੀਂ ਮੰਨ ਲਓ ਬੜੇ, ਮੇਰੀ ਮਾਤਾ ਹਨਾ, ਮੰਮੀ ਤਾਂ ਹੁਣ ਰੋਜ਼ ਸਵੇਰੇ ਗੁਰਦੁਆਰੇ ਜਾਣਾ ਜਿਵੇਂ ਹਨਾ, ਤੇ ਸਾਡੇ ਜਿਵੇਂ, ਤੇ ਨਾ ਮਾਤਾ ਨੂੰ ਇੱਕ ਆਹ ਚੀਜ਼ ਬੜੀ ਸੀ ਵੀ ਹੁਣ ਮੈਂ ਚੰਡੀਗੜ੍ਹ ਆ ਗਈ ਆ, ਤੇ ਚੰਡੀਗੜ੍ਹ ਵੀ ਨਾ ਐਂ ਬਹੁਤ ਸੀ ਵੀ ਘਰ ਦੇ ਕੋਲ ਗੁਰਦੁਆਰਾ, ਉਹੀ ਗੱਲ ਹੋਈ, ਹੋਮਲੈਂਡ ਦੇ ਸਾਹਮਣੇ ਗੁਰੂ ਘਰ।
ਗੁਰੂ ਘਰ।
ਸੋ ਹੋਮਲੈਂਡ ਤਾਂ ਮੈਂ ਕਹਿੰਦਾ ਬਹੁਤ ਭਾਗਾਂ ਵਾਲੀ ਜਗ੍ਹਾ ਹੈ, ਜਿੱਥੇ ਸਾਹਮਣੇ ਗੁਰੂ ਘਰ ਦਾ ਵੀ ਮੰਨ ਲਓ ਐਡਾ ਦਰਸ਼ਨ। ਹੁਣ ਕਿੰਨੇ ਸੈਲੈਬ੍ਰਿਟੀ, ਕਿੰਨੇ ਅਫਸਰ,
ਸਹੀ ਗੱਲ।
ਬਿਲਕੁਲ।
ਕਿੰਨੇ ਵੱਡੇ ਆਪਣੇ ਬਿਜ਼ਨਸਮੈਨ, ਸਾਰੀ ਕਰੀਮ ਹੀ ਹੋਮਲੈਂਡ। ਹੁਣ ਹੋਮਲੈਂਡ ਮੈਂ ਇੱਕ ਚੀਜ਼, ਹੋਮਲੈਂਡ ਇੱਕ ਕਮਰਾ ਆ, ਕੋਈ ਫਲੈਟ ਲੈ ਲਓ, ਉਹਦਾ ਰੇਟ ਆ 2 ਲੱਖ ਰੁਪਈਆ, ਮੰਨ ਲਓ ਉਹਦਾ ਰੈਂਟ ਮਹੀਨੇ ਦਾ, ਮੰਨ ਲਓ ਕੋਈ ਰੈਂਟ ਤੇ ਵੀ ਲਵੇ, ਠੀਕ ਆ, ਬਾਹਰ ਉਹੀ ਕਮਰਿਆਂ ਦਾ ਰੈਂਟ ਆ 15,000 ਰੁਪਈਆ। ਹੋਮਲੈਂਡ ਤੋਂ ਨਾਲ ਦੀ ਸੁਸਾਇਟੀ 'ਚ ਰੱਖ ਲਓ, ਮੰਨ ਲਓ।
ਬਿਲਕੁਲ।
ਕਿੱਡੀ ਉਹ ਧਰਤੀ ਤੇ ਵੀ ਮੈਂ ਕਹਿੰਦਾ ਵੀ ਬੜੀ ਮਿਹਰ ਵੀ ਸਿੱਧਾ ਸੁਹਾਣਾ ਸਾਹਿਬ ਦੇ ਦਰਸ਼ਨ ਹੁੰਦੇ ਆ ਜਦੋਂ ਐ ਪਰਦੇ ਸਾਈਡ ਤੇ ਕਰਦੇ ਆ।
ਮੇਰੇ ਬੈੱਡਰੂਮ ਵੀ ਉੱਥੇ ਸਨ।
ਇਹਦੇ ਬੈੱਡਰੂਮ ਤੋਂ ਵੀ ਬੜੇ ਸੋਹਣੇ ਦਰਸ਼ਨ। ਵਾਹ। ਤੇ ਉੱਠਣਾ ਤੁਸੀਂ ਵਾਹਿਗੁਰੂ ਮੱਥੇ ਲੱਗਦਾ ਵੀਰੇ, ਬਾਗੋ ਬਾਗ।
ਅੱਛਾ।